ਮੇਰੇ ਪਿਆਰੇ ਨੂੰ ਤੰਗੀ ਆ ਰਹੀ ਹੈ, ਫਿਰ ਮਦਦ ਵੀ ਜਦੇ ਕਰ ਦਿੰਦਾ ਹੈ। ਫਿਰ ਸੋਚੀਦਾ, ਰੱਬਾ ਤੇਰੇ ਨਜ਼ਾਰੇ ਮੈਨੂੰ ਬੜੇ ਲੱਗਦੇ ਪਿਆਰੇ, ਤੂੰ ਇਹਨਾਂ ਨੂੰ ਵਿਗਾੜ ਦਿੰਦਾ ਤੇ ਕਰਵਾਈ ਵੀ ਜਾਂਦਾ, ਜਿੱਥੋਂ ਨਹੀਂ ਕਰਾਉਣੀ ਸੇਵਾ ਤੇ ਉਹਨਾਂ ਨੂੰ ਭਜਾਈ ਵੀ ਜਾਂਦਾ, ਪਰ ਮੁਖ ਵੀ ਮੁੜਾ ਦਿੰਦਾ। ਇਹਦੀ ਪਛਾਣ ਕਰਨੀ ਸ਼ਬਦ ਨਾਲ, ਸਿਮਰਨ ਨਾਲ, ਬੈਠ ਕੇ ਦੇਖਣਾ, ਮਨ 'ਚ ਸੋਚਣਾ, ਉਹ ਹਰੇਕ ਬੰਦਾ ਨਹੀਂ ਇੱਥੇ ਤੱਕ ਆ ਸਕਦਾ। ਲੱਖਾਂ ਦੀ ਗਿਣਤੀ ਨਾਲ ਗੁਰੂ ਵਾਲੇ ਹੋਣਗੇ ਤਾਂ ਜੁੜਨੇ ਵਾਲੇ ਤੇ ਬਚਨ ਕਮਾਉਣ ਵਾਲੇ ਕੋਈ ਵਿਰਲੇ ਹੋਣਗੇ। ਮੇਰੇ ਮਨ 'ਚ ਕੋਈ ਭੈਣ ਭਾਈ, ਚਾਚੇ ਤਾਏ ਚੌਲ ਜਿੰਨਾ ਵੀ ਨਹੀਂ, ਪਰ ਦਇਆ ਸਭ ਪਰ ਕਰਦੇ ਨੇ। ਦੇਖਦਾ ਹੈ, ਧਿਆਨ ਹੁੰਦਾ ਉਧਰ, ਬਈ ਮੈਂ ਆਪਣੀ ਦਇਆ, ਆਪਣਾ ਪਿਆਰ ਰੱਬਾ ਤੇਰਾ ਖਿਲਵਾੜ ਨਹੀਂ ਕਰਾਂਗਾ, ਦਇਆ ਤੇ ਪਿਆਰ ਮੈਂ ਕਰਦਾ ਰਹਾਂਗਾ। ਕਿੰਨੇ ਮਾੜੇ ਜਵਾਬ ਦੇਣ, ਜਿੰਨਾ ਬੁਰਾ ਭਲਾ ਮਰਜ਼ੀ ਬੋਲਣ, ਪਰ ਮੈਂ ਤੇਰੀ ਆਵਾਜ਼ ਮੰਨਦਾ ਰਹੂੰਗਾ, ਤੇਰਾ ਸਬਰ ਮੈਂ ਸਦਾ ਵਰਤਦਾ ਰਹੂੰਗਾ, ਤੇਰਾ ਪ੍ਰੇਮ ਮੈਂ ਆਪਣੇ ਘੁੱਟਾਂ ਨਾਲ ਪੀਂਦਾ ਰਹੂੰਗਾ। ਇਹ ਮੰਜ਼ਲ ਤੇ ਆਉਣਾ ਔਖਾ ਹੈ। ਮੇਰੇ ਤਾਂ ਕਰਮ ਪਿਛਲਾ ਜਾਗਿਆ, ਤੁਹਾਡੇ 'ਚ ਹਾਜ਼ਰ ਹਾਂ। ਇਹ ਮੇਰੇ ਜਾਣ ਤੋਂ ਬਾਅਦ ਪਤਾ ਲੱਗਣਾ ਕੌਣ ਸੀ ਉਹ। ਜਿੰਨੇ ਸੰਤ ਮਹਾਤਮਾ ਚਲੇ ਗਏ, ਬਾਅਦ ਚ ਦੁਨੀਆ ਰੋਂਦੀ, ਇਤਿਹਾਸ ਪੜ੍ਹਦੀ, ਅੱਜ ਉਹਨਾਂ ਆਡਾ ਲਾ ਕੇ ਬੈਠਦੀ। ਜਿੰਨੇ ਮਹਾਪੁਰਸ਼ ਆਏ, ਦੁੱਖ ਦਿੱਤੇ, ਤਵੀਆਂ ਤੇ ਬਿਠਾ ਦਿੱਤੇ ਗਏ ਮਹਾਪੁਰਸ਼, ਪਰ ਇਹ ਦੇਣ ਮੰਗ ਧਰਤੀ ਮਾਤਾ ਦੀ ਹੈ। ਮੇਰੇ ਤੇ ਸ਼ਾਂਤੀ ਵਾਲੇ ਮਹਾਪੁਰਸ਼ ਆਪਣੀ ਜੋਤ ਦੇ ਕੇ ਭੇਜੇ। ਧਰਤੀ ਦੁਖੀ ਸੀ, ਅੱਜ ਮਹਾਪੁਰਸ਼ਾਂ ਨਾਲ ਮਿਲਾਪ ਰੱਖਣ ਵਾਲੀ ਧਰਤੀ ਮਾਤਾ ਬੁਲਾਉਣ ਵਾਲੀ ਮਹਾਪੁਰਸ਼ਾਂ ਦਾ ਧੰਨਵਾਦ ਕਰ ਰਹੀ ਹੈ। ਇਹ ਨਹੀਂ ਮੈਂ ਗੁਰੂ ਵਾਲਾ, ਮੇਰੇ ਕੱਪੜੇ ਹਨ, ਮੇਰਾ ਪਹਿਰਾਵਾ ਹੈ, ਨਹੀਂ। ਮਨ ਦਾ ਪਹਿਰਾਵਾ ਸੱਚ ਹੈ, ਮਨ ਦਾ ਪਹਿਰਾਵਾ ਦਇਆ ਹੈ, ਮਨ ਦਾ ਪਹਿਰਾਵਾ ਸੇਵਾ ਹੈ, ਮਨ ਦਾ ਪਹਿਰਾਵਾ ਭਲਾ ਹੈ, ਮਨ ਦਾ ਪਹਿਰਾਵਾ ਦੁਨੀਆ ਦੇ ਉੱਤੇ ਵੈਰਾਗ ਹੈ।
ਮਨ ਦਾ ਪਹਿਰਾਵਾ ਦੁਨੀਆ ਤੇ ਤਿਆਗ ਹੈ। ਮੇਰਾ ਮੁਝ ਮੇਂ ਕੁਛ ਨਹੀਂ, ਸਭ ਕੁਛ ਹੈ ਸੋ ਤੇਰਾ। ਸਭ ਉਹ ਰੱਬ ਦੇ ਭਗਤ ਨੇ, ਰੱਬ ਦੇ ਪਿਆਰੇ ਨੇ, ਪਰ ਤੁਹਾਡੇ ਚ ਅੱਗੇ ਵੀ ਰਹਿ ਕੇ ਗਏ ਮਹਾਂਪੁਰਸ਼। ਪਰ ਲੋਕੋ, ਤੁਸੀਂ ਦਿਲੋਂ ਨਾ ਜੁੜੇ, ਨਾ ਪਛਾਣਿਆ ਰੱਬ, ਨਾ ਸੰਤਾਂ ਦੇ ਕੋਲ ਉਹ ਜੋਤ ਨੂੰ ਦੇਖਿਆ ਤੇ ਨਾ ਪਛਾਣਿਆ। ਸੰਤ ਫੇਰੀ ਪਾ ਕੇ ਲੰਘ ਜਾਂਦੇ ਦੁਨੀਆ ਤੋਂ, ਤੇ ਮਗਰੋਂ ਸਮਾਧਾਂ ਤੇ ਬਰਸ਼ੀਆਂ ਮਨਾਉਂਦੇ ਰਹਿੰਦੇ। ਮਾਇਆ ਬਦਲੇ ਦੁਨੀਆ ਟੱਕਰਾਂ ਮਾਰ ਰਹੀ ਤੇ ਕਦੇ ਉਹਨਾਂ ਬਾਰੇ ਸੋਚਿਆ ਨਹੀਂ। ਉਹ ਆਏ ਮਾਹੀ ਦੇ ਪਿਆਰੇ, ਭਲਾ ਕਰਦੇ ਦੁਨੀਆ ਦਾ, ਆ ਗਏ ਮਾਹੀ ਪਿਆਰੇ, ਭਲਾ ਕਰਦੇ ਨੇ ਦੁਨੀਆ ਦਾ, ਆ ਗਏ ਰੱਬ ਦੇ ਪਿਆਰੇ।
ਭਲਾ ਕਰਦੇ ਨੇ ਦੁਖੀਆਂ ਦਾ, ਆ ਗਏ ਹਰ ਜੀ ਪਿਆਰੇ। ਭਲਾ ਕਰਦੇ ਨੇ ਦੁਖੀਆਂ ਦਾ, ਆ ਗਏ ਨੇ ਹਰ ਜੀ ਦੇ ਪਿਆਰੇ।
ਗੱਲ ਉਹੀ ਸਮਝਣਗੇ ਜਿਹੜੇ ਉਹ ਬੰਦਗੀ ਹਰੀ ਦੀ ਕਰਦੇ। ਗੱਲ ਉਹੀ ਸਮਝਣਗੇ ਜਿਹੜੇ ਬੰਦਗੀ ਰਾਮ ਦੀ ਕਰਦੇ।
ਉਹੀ ਸਮਝਣਗੇ ਜਿਹੜੇ ਬੰਦਗੀ ਹਰੀ ਦੀ ਕਰਦੇ। ਗੱਲ ਉਹੀ ਸਮਝਣਗੇ ਜਿਹੜੇ ਗੱਲ ਹਰੀ ਦੀ ਕਰਦੇ।
ਰਸਤਾ ਉਹੀ ਬਤਾਵਣਗੇ ਜਿਹੜੇ ਰਸਤੇ ਦੇ ਉੱਤੇ ਚੱਲਦੇ। ਰਸਤਾ ਉਹੀ ਬਤਾਵਣਗੇ ਹਰੀ ਦਾ ਇਹ ਉੱਤੇ ਚੱਲਦੇ।
ਰਾਤਾਂ ਉਹੀ ਬਤਾਵਣਗੇ ਜਿਹੜੇ ਰਸਤੇ ਉੱਤੇ ਚੱਲਦੇ। ਰਾਤਾਂ ਉਹੀ ਬਤਾਵਣਗੇ ਜਿਹੜੇ ਰਸਤੇ ਉੱਤੇ ਚੱਲਦੇ।
ਮਰਨਾ ਪਹਿਲਾਂ ਕਬੂਲ ਕਰੀ, ਉਹ ਜੀਵਨ ਦਾ ਛੱਡ ਖਹਿੜਾ। ਮਰਨਾ ਪਹਿਲਾਂ ਕਬੂਲ ਕਰੀ, ਜੀਵਨ ਦਾ ਛੱਡ ਖਹਿੜਾ।
ਮਰਨਾ ਪਹਿਲਾਂ ਕਬੂਲ ਕਰੀ, ਜੀਵਨ ਦਾ ਛੱਡ ਖਹਿੜਾ। ਮਰਨਾ ਪਹਿਲਾਂ ਕਬੂਲ ਕਰੀ, ਜੀਵਨ ਦਾ ਛੱਡ ਖਹਿੜਾ।
ਇੱਧਰ ਧਿਆਨ ਨਹੀਂ ਹੋਣਾ ਚਾਹੀਦਾ ਸਾਡਾ। ਆਹ ਦੁਨੀਆ ਦੇ ਉੱਤੇ ਹੈ, ਆਹ ਦੁਨੀਆ ਦੇ ਉੱਤੇ ਹੈ, ਆਹ ਦੁਨੀਆ ਦੇ ਉੱਤੇ ਹੈ। ਆਹ ਬੰਦਾ ਬੜਾ ਸੁੰਦਰ ਹੈ, ਉਹ ਬੰਦਾ ਬੜਾ ਭੈੜਾ ਹੈ, ਉਹਦੇ ਰੰਗ ਨਹੀਂ ਚੰਗਾ ਹੈ। ਮੇਰਾ ਭਗਵਾਨ ਕਿਸੇ ਦਾ ਰੰਗ, ਕਿਸੇ ਦੀ ਜਾਤ, ਕਿਸੇ ਦੀ ਕਮਜ਼ੋਰੀ, ਕਿਸੇ ਦੀ ਭੁੱਖ ਉਹ ਨਹੀਂ ਦੇਖਦਾ। ਜਿਹੜਾ ਮਿਲ ਗਿਆ ਤਾਂ ਉਹਦੀ ਕਦੇ ਬਰਾਦਰੀ ਨਹੀਂ ਪੁੱਛੀ ਉਹਨੇ। ਕੌਣ ਬਰਾਦਰੀ ਦਾ? ਰਵਿਦਾਸ, ਕਬੀਰ, ਵਾਲਮੀਕ, ਸਭ ਦੇ ਵਿੱਚ ਉਹੀ ਪਰਮੇਸ਼ਰ ਸੀ। ਜੇ ਗੁਰੂ ਨਾਨਕ ਸਾਹਿਬ ਸੀ, ਉਹ ਚ ਵੀ ਉਹੀ ਪਰਮੇਸ਼ਰ ਸੀ। ਉਹਦਾ ਦੇਹ ਧਾਰੀ ਉਹਨੇ ਪਰਮੇਸ਼ਰ ਨੇ ਆਪਣਾ ਪਤਾ ਦੇਣ ਵਾਸਤੇ ਸਾਨੂੰ ਨਰਕ ਵਾਸੀ ਲੋਕਾਂ ਨੂੰ ਹੈ। ਇਹਨਾਂ ਚ ਵੀ ਉਹੀ ਸੀ। ਅੱਜ ਵੀ ਭੁੱਲੇ ਬੈਠੇ ਨੇ, ਅੱਜ ਵੀ ਅਣਜਾਣ ਹੋਏ ਹੋਏ ਨੇ। ਜੇ ਕਿਸੇ ਨੂੰ ਕਹੀਏ ਰੱਬ ਦੇ ਦੇਹ ਜਾਣਾ, ਕਹਿੰਦੇ ਨਿਆਣੇ ਰੁਲ ਜੂਗੇ। ਉਹ ਰੱਬ ਨੂੰ ਮਿਲਣਾ, ਰੱਬ ਕੰਮ ਛਡਾ ਦੂਗਾ। ਉਹ ਸੇਵਾ ਕਰਨੀ, ਕਹਿੰਦਾ ਮਿਲਣਾ ਕੁਛ ਨਹੀਂ।
ਦਿਹਾੜੀ ਵਾਲੇ ਦਾ ਪਤਾ ਸ਼ਾਮ ਨੂੰ ਦਿਹਾੜੀ ਦੇਗਾ, ਸਾਡੇ ਬਾਪ ਦਾ ਪਤਾ ਨਹੀਂ ਕਦੋਂ ਤਨਖਾਹ ਦੇਗਾ, ਸ਼ਾਇਦ ਦਵੇ ਹੀ ਨਾ ਵੀ ਮੈਂ ਨਹੀਂ ਦੇਣਾ, ਭੱਜਣਾ ਭੱਜ ਜਾ, ਮੈਂ ਤਾਂ ਤੈਨੂੰ ਰੋਟੀ ਵੀ ਦੇਣ ਨੂੰ ਤਿਆਰ ਨਹੀਂ। ਸਾਡਾ ਬਾਪੂ ਕਹਿੰਦਾ ਵੀ ਭੱਜ ਜਾ, ਮੈਂ ਕੱਪੜਾ ਵੀ ਨਹੀਂ ਦੇਣਾ, ਦੌੜ ਜਾ। ਓਹੋ, ਕਈ ਕਹਿਣਗੇ ਫਾਹਾ ਕਿੱਥੇ ਲੈ ਲਿਆ। ਅੰਦਰੋਂ ਪ੍ਰੀਤ ਜਿੰਨਾ ਲਾ ਲਈ, ਕੁਝ ਵੀ ਨਾ ਮੰਗਦੇ ਨੇ। ਜਿੰਨਾ ਅੰਦਰੋਂ ਪ੍ਰੀਤ ਜਿੰਨਾ ਲਾ ਲਈ, ਇਹ ਵੀ ਨਾ ਮੰਗਦੇ ਨੇ।
ਅੰਦਰੋਂ ਪ੍ਰੀਤ ਜਿਨ੍ਹਾਂ ਲਾ ਲਈ, ਕੁਝ ਵੀ ਨਾ ਮੰਗਦੇ ਨੇ। ਓਏ ਅੰਦਰੋਂ ਪ੍ਰੀਤ ਜਿਨ੍ਹਾਂ ਲਾ ਲਈ, ਕੁਝ ਵੀ ਨਾ ਮੰਗਦੇ ਨੇ।
ਲੋਕ ਕਹਿੰਦੇ ਸੰਤ ਗਣਕਾਂ ਨਾਲ ਰਲ ਗਏ, ਗਣਕਾਂ ਨੂੰ ਸ਼ੁੱਧ ਕਰਕੇ ਆਪਣੇ ਨਾਲ ਰਲਾ ਲਿਆ ਸੀ ਉਹਨਾਂ ਨੇ। ਉਹਦੇ ਪਾਪ, ਉਹਦੇ ਔਗਣ ਖਤਮ ਕਰ ਦਿੱਤੇ ਸ਼ਬਦ ਨਾਲ, ਰੱਬ ਦੀ ਬੰਦਗੀ ਨਾਲ। ਉਹਨਾਂ ਦਾ ਲਗਾਓ ਕਿਸੇ ਨਾਲ ਰਹਿ ਹੀ ਨਹੀਂ ਸੀ ਗਿਆ। ਜਿਹੜਾ ਅੰਦਰੋਂ ਸ਼ੁੱਧ ਨਹੀਂ, ਉਹ ਮਨੁੱਖ ਕਦੇ ਵੀ ਕਿਸੇ ਦਾ ਨਹੀਂ ਬਣਦਾ। ਨਾ ਉਹ ਘਰਦਿਆਂ ਦਾ ਰਹੂ, ਨਾ ਰੱਬ ਜੋਗਾ, ਨਾ ਬੱਚਿਆਂ ਦਾ ਰਹੂ। ਉਹਨੇ ਪਤਾ ਨਹੀਂ ਕਿਹੜੀ ਜੂਨੀ 'ਚ ਧੱਕੇ ਖਾਣੇ ਕਹਾਂ ਜਾ ਕੇ, ਕਿਹੜੀ ਜੂਨੀ 'ਚ ਜਾਣਾ। ਬਸ ਸਾਰੀ ਫਿਰਦਾ ਸਾਈਂ ਨੂੰ ਗੱਲਾਂ ਕਰੇ ਖੁਦਾ ਦੀਆਂ, ਔਖੀ ਗੱਲ ਹੈ। ਉਹਨਾਂ ਨੇ ਸਾਰਿਆਂ ਦਾ ਨਿਬੇੜਾ ਕਰਿਆ, ਸਾਰਿਆਂ ਦਾ ਭਲਾ ਕਰਿਆ। ਕੋਈ ਵੀ ਸਾਰੇ ਧਰਮ, ਕੋਈ ਧਰਮ ਮਾੜਾ ਨਹੀਂ, ਇਹ ਸਾਰੇ ਧਰਮਾਂ 'ਚ ਵਿਅਕਤੀ ਮਾੜੇ ਹੁੰਦੇ ਹੀ ਨੇ। ਹਰ ਧਰਮ 'ਚ ਬੰਦਾ ਮੂਰਖ ਹੁੰਦਾ ਹੀ ਹੈ। ਆਪਾਂ ਧਰਮ ਤੇ ਸੰਤ ਨਹੀਂ ਮਾੜੇ ਕਹਿ ਸਕਦੇ। ਸਾਧੂ ਜਿਹੜੇ ਨੇ ਰੱਬ ਦੇ ਪਿਆਰੇ ਨੇ, ਰੱਬ ਦੇ ਮਿੱਤਰ ਨੇ, ਰੱਬ ਦੇ ਸੱਜਣ ਨੇ। ਹੁਣ ਗੱਲ ਤੁਹਾਡੇ ਸਮਝਣ ਦੀ ਹੈ।
ਇੱਥੇ ਜਦੋਂ ਹੀ ਦੌੜ ਜਾਣਾ, ਘਰ ਨੂੰ ਚੱਲਦੇ ਹੋ। ਮੇਰੀ ਜ਼ਿੰਦਗੀ ਲੰਘ ਗਈ, ਮੇਰੇ ਭੈਣ ਭਾਈ ਮਰ ਗਏ, ਮੇਰੇ ਮਾਪੇ ਮਰ ਗਏ, ਮੈਂ ਗਿਆ ਨਹੀਂ। ਸਵਾਦ ਵਾਲੀ ਗੱਲ ਆ ਗਈ ਨਾ। ਚਾਹੇ ਬੁਖਾਰ ਚੜਿਆ, ਕੂਕਾਂ ਮਾਰਦੇ ਨੇ। ਉਹ ਬੁਖਾਰ ਚੜਿਆ ਪਾਪੀ ਨੂੰ ਤਾਂ ਹੀ ਨਾਮ ਨਹੀਂ ਜਪਿਆ। ਦੁਖੀ ਹੋਇਆ, ਗੋਡੇ ਗਿੱਟੇ ਭਨਾਏ, ਰੱਬ ਨੂੰ ਨਹੀਂ ਮੰਨਿਆ। ਤੇ ਤੁਹਾਨੂੰ ਉਹਦੀ ਤਕਲੀਫ ਕਾਹਦੀ? ਜੇ ਗੱਲ ਹੀ ਨਹੀਂ ਮੰਨੀ, ਸਮਝਿਆ ਹੀ ਨਹੀਂ, ਤੇ ਕੀ ਫਾਇਦਾ ਹੋਇਆ? ਇਹ ਗੱਲ ਜੋ ਮੈਂ ਬੋਲਦਾ ਸਮਝ ਤੇ ਹੋਣੀ ਨਹੀਂ ਤੁਹਾਡੇ, ਇੱਥੇ ਹੀ ਸੁਣ ਕੇ ਛੱਡ ਜਾਣੀ ਹੈ। ਉਹ ਨਾ ਇਹਨਾਂ ਨੇ ਕਦੇ ਸੁਣੀ, ਨਾ ਸੁਣਨੀ, ਨਾ ਕਿ ਸੁਣ ਕੇ ਸਮਝਣਾ। ਇੱਥੇ ਤੱਕ ਹੀ ਹੈ। ਮੈਨੂੰ ਆਹ ਹੋ ਗਿਆ, ਮੈਂ ਬਿਮਾਰ ਸੀ, ਮੈਂ ਦੁਖੀ ਸੀ, ਬੱਚੇ ਲੜਦੇ ਨੇ, ਉਹਨਾਂ ਨੂੰ ਹਟਾਓ, ਘਰ 'ਚ ਭੁੱਖ ਵਾਲੀ ਬਸ ਵਸ ਗਿਆ। ਪਰ ਇਹ ਤਾਂ ਚੱਲਦਾ ਹੀ ਰਹਿਣਾ। ਇਹ ਮੁੱਕਣਾ ਉਦਣ ਹੈ ਜਦ ਗੁਰਾਂ ਨਾਲ ਜੁੜ ਜਾਏਗੀ ਜਿੰਦੜੀਏ, ਉਹ ਦੁੱਖ ਸਾਰੇ ਮੁੱਕ ਜਾਣੇ। ਤੇਰਾ ਨਾਲ ਜੁੜ ਜਾਏਗੀ ਜਿੰਦੜੀਏ, ਸਾਰੇ ਮੁੱਕ ਜਾਣੇ।
ਜਦ ਗੁਰਾਂ ਨਾਲ ਜੁੜ ਜਾਏਗੀ ਜਿੰਦੜੀਏ, ਦੁੱਖ ਸਾਰੇ ਮੁੱਕ ਜਾਣੇ। ਜਦ ਗੁਰਾਂ ਨਾਲ ਜੁੜ ਜਾਏਗੀ ਜਿੰਦੜੀਏ, ਦੁੱਖ ਸਾਰੇ ਮੁੱਕ ਜਾਣੇ।
ਉਹ ਮਨ ਨੂੰ ਜੋੜ ਲੈਣਾ, ਕਿਤੇ ਬਾਹਰੋਂ ਨਾ ਕਰੀ ਦਿਖਾਵਾ। ਮਨ ਨੂੰ ਤੂੰ ਜੋੜ ਲੈਣਾ, ਇਹ ਬਾਹਰੋਂ ਨਾ ਕਰੀ ਦਿਖਾਵੇ।
ਮਨ ਨੂੰ ਜੋੜ ਲੈਣਾ, ਬਾਹਰੋਂ ਨਾ ਕਰੀ ਦਿਖਾਵੇ। ਓ ਮਨ ਨੂੰ ਜੋੜ ਲੈਣਾ, ਬਾਹਰੋਂ ਨਾ ਕਰੀ ਦਿਖਾਵੇ।
ਕਿਵੇਂ ਮੈਂ ਜੁੜ ਜਾਵਾਂ ਗੁਰੂ ਜੀ, ਮੈਨੂੰ ਸਮਝ ਨਾ ਆਉਂਦੀ ਤੇਰੀ। ਹੁਣ ਕਿਵੇਂ ਮੈਂ ਜੁੜ ਜਾਵਾਂ, ਟਿਕਾ ਸਮਝ ਨਾ ਆਉਂਦੀ ਤੇਰੀ।
ਹੁਣ ਕਿਵੇਂ ਮੈਂ ਜੁੜ ਜਾਵਾਂ ਗੁਰੂ ਜੀ, ਸਮਝ ਨਾ ਆਉਂਦੀ ਤੇਰੀ। ਹੁਣ ਕਿਵੇਂ ਮੈਂ ਜੁੜ ਜਾਵਾਂ ਗੁਰੂ ਜੀ, ਸਮਝ ਨਾ ਆਉਂਦੀ ਤੇਰੀ।
ਉਹ ਸਤਿਗੁਰ ਮਿਲ ਜਾਊਗਾ ਜਿੰਦੜੀਏ, ਉਹ ਮਨ ਨੂੰ ਕਰੀ ਵੈਰਾਗੀ। ਸਤਿਗੁਰ ਮਿਲ ਜਾਣਗੇ ਜਿੰਦੜੀਏ, ਤੂੰ ਕਰੀ ਵੈਰਾਗੀ।
ਤੈਨੂੰ ਸਤਿਗੁਰ ਮਿਲ ਜਾਣਗੇ, ਮਨ ਨੂੰ ਕਰੀ ਬੈਰਾਗੀ। ਤੈਨੂੰ ਸਤਿਗੁਰ ਮਿਲ ਜਾਣਗੇ, ਮਨ ਨੂੰ ਕਰੀ ਬੈਰਾਗੀ।
ਮੇਲਾ ਹੋ ਗਿਆ ਮਾਲਕ ਦਾ, ਸਦਾ ਤੂੰ ਰਹੇਂਗੀ ਵੈਰਾਗੀ। ਜਦੋਂ ਮੇਲਾ ਹੋ ਗਿਆ ਨੀ ਜਿੰਦੜੀਏ, ਤੂੰ ਰਹੇਂਗੀ ਵੈਰਾਗੀ।
ਜਦੋਂ ਮੇਲਾ ਹੋ ਗਿਆ ਨੀ ਜਿੰਦੜੀਏ, ਸਦਾ ਤੂੰ ਰਹੇਂਗੀ ਬੈਰਾਗੀ। ਜਦੋਂ ਮੇਲਾ ਹੋ ਗਿਆ ਨੀ ਜਿੰਦੜੀਏ, ਸਦਾ ਤੂੰ ਰਹੇਂਗੀ ਬੈਰਾਗੀ।
ਜਦੋਂ ਜੋਤ ਜਗ ਗਈ, ਜਿਸ ਗੁਰੂ ਨੇ ਪੱਲਾ ਫੜਾਇਆ ਮਾਲਕ ਦਾ, ਉਹਦੀ ਮੂਰਤੀ ਹਰਦਮ ਦਿਲ 'ਚ ਫਿਰਦੀ ਰਹੇਗੀ। ਵੈਰਾਗੀ ਜਿਵੇਂ ਮਲਾਪ ਗੁਰੂ ਜੀ ਗਨਕਾ ਨੂੰ ਮਿਲਾ ਦਿੱਤਾ, ਗਨਕਾ ਚਿਹਰੇ ਵੱਲ ਤੱਕਦੀ ਰਹਿਣਾ। ਲੋਕਾਂ ਨੇ ਕਹਿਣਾ ਵਿਸਵਾ ਪਹਿਲਾਂ ਲੋਕਾਂ ਦਾ ਨੁਕਸਾਨ ਕਰਿਆ ਹੀ, ਇਹਨਾਂ ਅੱਖਾਂ ਨਾਲ ਤੱਕ ਤੱਕ ਕੇ ਅੱਜ ਸੰਤਾਂ ਦਾ ਵੀ ਕਰਦੇ ਹੀ।
ਉਹ ਜਿੰਨੇ ਮੈਨੂੰ ਧੋਖਾ ਮਾਰਿਆ, ਜਿਹਨੇ ਮੈਨੂੰ ਧੋਖੇ 'ਚ ਮਾਰਿਆ, ਉਹ ਤਾਂ ਅੰਦਰ ਹੈ ਨਹੀਂ। ਸਦਾ ਇਹਨਾਂ ਦੇ ਦੀਦਾਰ ਮੈਂ ਕਰਦੀ, ਹਰੀ ਨੂੰ ਮਿਲਾਇਆ ਆਣ ਕੇ। ਸਦਾ ਇਹਨਾਂ ਦੇ ਦੀਦਾਰ ਬੈਠੀ ਕਰਦੀ, ਹਰ ਜੀ ਨੂੰ ਮਿਲਾਇਆ ਆਣ ਕੇ।
ਇਹਨਾਂ ਦੇ ਦੀਦਾਰ ਮੈਂ ਕਰਦੀ, ਹਰ ਜੀ ਨੂੰ ਮਿਲਾਇਆ ਆਣ ਕੇ। ਸਦਾ ਇਹਨਾਂ ਦੇ ਦੀਦਾਰ ਮੈਂ ਕਰਦੀ, ਹਰ ਜੀ ਨੂੰ ਮਿਲਾਇਆ ਆਣ ਕੇ।
ਇਹਨਾਂ ਨੂੰ ਲਜਾਵੀਂ ਨਾ ਦਾਤਿਆ, ਜਿਨ੍ਹਾਂ ਨਰਕਾਂ ਚੋਂ ਕੱਢਿਆ। ਇਹਨਾਂ ਨਾਲ ਜਾਵੀਂ ਮੇਰੇ ਰਾਮ ਜੀ, ਨਾ ਨਰਕਾਂ ਚੋਂ ਕੱਢਿਆ।
ਇਹਨਾਂ ਨੂੰ ਨਾ ਜਾਵੀਂ ਮੇਰੇ ਰਾਮ ਜੀ, ਜਿਨ੍ਹਾਂ ਨਰਕਾਂ ਚੋਂ ਕੱਢਿਆ। ਇਹਨਾਂ ਨਾਲ ਜਾਵੀਂ ਮੇਰੇ ਰਾਮ ਜੀ, ਜਿਨ੍ਹਾਂ ਨਰਕਾਂ ਚੋਂ ਕੱਢਿਆ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਗੱਲ ਕਹਿਣ ਵਾਲੀ ਤਾਂ ਨਹੀਂ ਹੈ। ਤੁਸੀਂ ਕਮਜ਼ੋਰ ਲੋਕੋ, ਇੱਕ ਸਮਾਨ ਪਾਉਂਦੇ ਰਹਿੰਦੇ ਨੇ ਕਾਲ ਦੇ ਬੰਦੇ ਅੰਦਰ। ਸੰਤ ਮਾੜੇ ਨੇ, ਸੰਤ ਦੁਖੀ ਕਰਦੇ। ਉਹ ਤੁਹਾਡਾ ਖਾੜਾ ਪੱਟ ਰਿਹਾ, ਖਾੜਾ ਉਜਾੜ ਰਿਹਾ। ਉਹ ਬੰਦੇ ਖਾੜਾ ਉਜਾੜ ਰਹੇ ਨੇ। ਤੁਹਾਡੇ ਮਨਾਂ 'ਚ ਦੁੱਖ ਡੇਰਿਆਂ ਦੀ, ਮਾਇਆ ਦੀ, ਪ੍ਰਧਾਨਾਂ ਦੀ। ਦੂਜਾ ਪ੍ਰਧਾਨ ਬਣ ਗਿਆ, ਕਦੇ ਉਹ ਪ੍ਰਧਾਨ ਬਣ ਗਿਆ। ਨਹੀਂ, ਉਹ ਤੁਹਾਨੂੰ ਇੱਕ ਸ਼ੰਕਾ ਪਾ ਪਾ ਕੇ ਤੁਹਾਡੇ ਦਿਲ ਨੂੰ ਦੁਖੀ ਕਰ ਕਰਕੇ ਮਹਾਪੁਰਸ਼ਾਂ ਤੋਂ ਦੂਰ ਰੱਖਦਾ।
ਤੁਸੀਂ ਮੈਨੂੰ ਇਹ ਦੱਸੋ, ਤੁਹਾਨੂੰ ਤਾਂ ਚਲੋ ਕੁਛ ਨਹੀਂ ਮਿਲਿਆ, ਤੁਹਾਡੇ ਮਨ ਕਹਿੰਦੇ ਵੀ ਜਿਹੜੇ ਇੱਥੇ ਸੇਵਾ ਕਰਦੇ ਨੇ ਉਹ ਕਿਹੜੇ ਭਰੋਸੇ ਤੇ ਬੈਠੇ ਨੇ? ਉਹਨਾਂ ਦਾ ਕੋਈ ਕਾਗਜ਼ੀ ਕਾਰਵਾਈ ਨਹੀਂ ਇੱਥੇ, ਉਹਨਾਂ ਦਾ ਵਿਚਾਰਿਆਂ ਦਾ ਹਿੱਸਾ ਨਹੀਂ। ਤੁਸੀਂ ਤਾਂ ਖੂਨ ਤੌਰ ਤੇ, ਪੁੱਤ ਪੋਤਰਿਆਂ ਤੌਰ ਤੇ ਲੋਕ ਕਬਜ਼ਾ ਕਰਾਉਣਗੇ ਤੁਹਾਡੇ ਕੋਲੋਂ, ਤੁਹਾਨੂੰ ਦਵਾ ਦੇਣਗੇ। ਇਹਦਾ ਜਵਾਬ ਹੈ ਤੁਹਾਡੇ ਕੋਲ ਕੋਈ? ਇਹ ਬ੍ਰਹਮ ਬੋਲਦਾ, ਸਵਾਮੀ ਜੀ ਬੋਲਦੇ ਆ, ਤੁਸੀਂ ਜੁੜੇ ਹੋਏ ਨਹੀਂ ਹੈ। ਤੁਹਾਨੂੰ ਜਿਹੜਾ ਸ਼ੱਕ ਪਿਆ ਨਾ, ਸੰਤ ਸਾਡਾ ਬੁਰਾ ਕਰਦੇ, ਸੰਤ ਸਾਡਾ ਧੋਖਾ ਕਰਨਗੇ। ਜੇ ਸਾਡੇ ਗੁਰੂਆਂ ਨੇ ਧੋਖਾ ਕਰਿਆ ਤਾਂ ਮੈਨੂੰ ਸਬੂਤ ਕਰੋ, ਜਾਂ ਮੈਂ ਕਰਦਾ ਤੇ ਰੱਬ ਨੂੰ ਮਿਲ ਕੇ ਮੈਨੂੰ ਦੱਸੋ ਆਹ ਧੋਖਾ ਕੀਤਾ ਤੁਸੀਂ। ਪਹਿਲਾਂ ਉਹਨਾਂ ਜੁੜ ਲਓ, ਉਹਦੀ ਸਲਾਹ ਲੈ ਲਓ, ਉਹਨੂੰ ਪੁੱਛ ਲਓ ਵੀ ਬਾਬਾ ਜੀ ਬਿਲਕੁਲ ਬੇਈਮਾਨ ਨੇ। ਚਲੋ ਮੈਂ ਬੇਈਮਾਨ ਹੋ ਸਕਦਾ, ਮੈਂ ਦਵਾਇਸ਼ ਕਰਨ ਵਾਲਾ ਪਾਪੀ ਹੋ ਸਕਦਾ, ਪਰ ਜਿਹੜਾ ਡੇਰੇ 'ਚ ਕੰਮ ਕਰਦਾ ਉਹ ਤਾਂ ਨਹੀਂ ਕਹਿੰਦਾ ਕਿਸੇ ਨੂੰ ਕੁਛ। ਦੁਨੀਆ ਦਾ ਭਲਾ ਕਰਦਾ, ਸੰਗਤ ਆਉਂਦੀ, ਆਸਥਾਨ ਖੜੇ ਕਰਤੇ ਉਹਨੇ। ਮੈਂ ਤਾਂ ਤੁਹਾਨੂੰ ਉਹ ਬੰਦੇ ਨਾਲ ਮਿਲ ਲਓ ਤੇ ਇਹ ਸੰਤਾਂ ਨੂੰ ਫਿਰ ਬਾਅਦ ਚ ਕਿਹੋ। ਜਿਹੜਾ ਤੁਸੀਂ ਪਹਿਲੇ ਹੀ ਕਹਿ ਰਹੇ ਹੋ, ਅੱਜ ਨੋਟ ਕਰੋ ਗੱਲ, ਜਿਹੜਾ ਕਾਲ ਦੇ ਬੰਦੇ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਇਹ ਤੁਹਾਡੇ ਅੰਦਰ ਕਬਜ਼ਾ ਕਰਕੇ ਦੁੱਖ ਦੇ ਰਹੇ ਨੇ। ਮੈਂ ਦੇਵੀ ਦੇਵਤੇ ਬਾਬੇ ਸਾਹਿਬਜ਼ਾਦਿਆਂ ਦੀ, ਗੁਰੂ ਗ੍ਰੰਥ ਸਾਹਿਬ ਦੀ ਕਸਮ ਖਾਨਾ, ਮੈਂ ਨਹੀਂ ਧੋਖਾ ਕਰਦਾ। ਤੁਸੀਂ ਇਹ ਜੋਤ ਦੀ ਸੇਵਾ, ਸੰਗਤ ਪਿਆਰੀ ਦੀ ਸੇਵਾ, ਤੁਹਾਨੂੰ ਕੋਈ ਦੁਨੀਆ ਤੇ ਕੱਢਣ ਵਾਲਾ ਜੰਮਿਆ ਨਹੀਂ ਇੱਥੋਂ। ਕੋਈ ਗੁਰੂ ਗ੍ਰੰਥ ਸਾਹਿਬ ਦੀ ਕਸਮ ਨਹੀਂ ਖਾਂਦਾ, ਕੋਈ ਸਾਹਿਬਜ਼ਾਦਿਆਂ ਦੀ, ਧਰਤੀ ਮਾਤਾ ਦੀ, ਸੰਤਾਂ ਦੀ ਕਸਮ ਨਹੀਂ ਖਾਂਦਾ, ਦੇਵੀ ਦੇਵਤਿਆਂ ਦੀ। ਜਿੰਨੇ ਮੇਰੇ ਨਾਲ ਨੇ, ਜਿੰਨੇ ਕੰਮ ਕਰਦੇ ਨੇ, ਮੈਂ ਇਹਨਾਂ ਦੀ ਕਸਮ ਖਾ ਕੇ ਗਿਆ ਹੋਇਆ ਕਿ ਮੈਂ ਨਹੀਂ ਖੋਂਦਾ, ਮੈਂ ਨਹੀਂ ਕਿਸੇ ਨੂੰ ਕੁਛ ਦਿੰਦਾ, ਪਰ ਮੈਂ ਸਬਰ ਤੇ ਰੱਬ ਦੇ ਸਕਦਾ ਮੈਂ ਇਹਨਾਂ ਨੂੰ। ਜਿਨ੍ਹਾਂ ਦਾ ਸਹਾਰਾ ਅਰਜਨ ਨੇ ਸਾਰਾ ਮੰਗ ਲਿਆ ਕ੍ਰਿਸ਼ਨ ਤੋਂ, ਫੌਜ, ਘੋੜੇ, ਅਸਲਾ। ਅਰਜਨ ਅੱਖਾਂ 'ਚ ਹੰਝੂ ਘੇਰਨ ਲੱਗ ਗਿਆ। ਕਿ ਅਰਜਨ, ਮੈਂ ਦੁਰਯੋਧਨ ਨੂੰ ਸਮਾਨ ਦੇ ਚੁੱਕਿਆ, ਅਰਜਨ ਰੋ ਨਾ, ਮੈਂ ਤੇਰੇ ਨਾਲ। ਅਗਰ ਜਿਨ੍ਹਾਂ ਨੇ ਇੰਨੀ ਸੇਵਾ ਕਰੀ ਕਰ ਰਹੇ ਨੇ, ਸਵਾਮੀ ਦੇ ਸਹਾਰੇ ਤੇ ਬੈਠੇ ਨੇ, ਉਹਨਾਂ ਦੇ ਨਾਲ ਮੈਂ ਹੋਊਂਗਾ। ਇਹ ਨਹੀਂ ਹੈ ਮੈਂ ਡੇਰੇ ਨੂੰ ਤੇ ਸੇਵਕਾਂ ਨੇ ਸਿਰ ਤੇ ਚੱਕਣਾ, ਜਦ ਮੇਰਾ ਮਾਹੀ ਨਾ ਰੱਖਿਆ ਕਿਸੇ ਨੇ। ਰੱਖ ਲਈ।